ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨਾਂ ਜਿਹੜੀਆਂ ਕਿ ਨਵੀਆਂ ਹੀ ਆਈਆਂ ਨੇ ਇਸ ਵਾਰੀ ਸਮਰ ਸੀਜ਼ਨ ਦੇ ਵਿੱਚ, ਪਿਛਲੇ ਇੱਕ ਦੋ ਸਾਲ ਤੋਂ ਟ੍ਰੈਂਡ ਵਿੱਚ ਰਹੀਆਂ ਸੀ। ਆਲ ਓਵਰ ਪੰਜ ਮੀਟਰ ਦਾ ਪਿਓਰ ਕੈਮਰਿਕ ਕਾਟਨ ਦਾ ਡਿਸਚਾਰਜ ਪ੍ਰਿੰਟ ਦੇ ਨਾਲ ਤੁਹਾਨੂੰ ਸੂਟ ਮਿਲੇਗਾ। ਪ੍ਰਿੰਟ ਬੜੇ ਪਿਆਰੇ ਨੇ, ਲਾਈਟ ਟੋਨ ਵਿੱਚ ਵੀ ਹੈਗੇ ਤੇ ਡਾਰਕ ਵਿੱਚ ਵੀ ਹੈਗੇ ਨੇ। ਬਾਈ ਤੇਈ ਰੰਗ ਆਏ ਨੇ ਇਹਨਾਂ ਵਿੱਚ, ਰੰਗ ਸੇਮ ਨੇ ਬਟ ਜਿਹੜੇ ਪ੍ਰਿੰਟਾਂ ਵਿੱਚੋਂ ਫਰਕ ਪੈ ਜਾਂਦਾ। ਦੁਪੱਟਾ ਨਾਲ ਆਏਗਾ ਔਰਗੈਂਜ਼ਾ ਦਾ। ਔਰਗੈਂਜ਼ਾ ਅੱਜ ਕੱਲ੍ਹ ਬਹੁਤ ਟ੍ਰੈਂਡ ਕਰ ਰਿਹਾ। ਹੈਂਡ ਪੇਂਟ ਵਾਲਾ ਦੁਪੱਟਾ, ਢਾਈ ਮੀਟਰ ਦਾ ਦੁਪੱਟਾ ਲੈਂਥ ਮਿਲੇਗਾ, ਹੈਂਡ ਪੇਂਟ ਹੋਇਆ, ਔਰਗੈਂਜ਼ਾ ਫੈਬਰਿਕ ਹੈ ਤੇ ਜਿਹੜਾ ਰੇਟ ਹੈ ਇਹਦਾ ਸੱਤ ਸੌ ਤੀਹ ਰੁਪਏ ਆ, ਸੱਤ ਸੌ ਤੀਹ, ਫ੍ਰੀ ਸ਼ਿਪਿੰਗ ਚਾਰਜਸ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਸਿਰਫ ਤੇ ਸਿਰਫ ਸੱਤ ਸੌ ਤੀਹ ਰੁਪਿਆਂ ਦੇ ਵਿੱਚ ਇਹ ਸੂਟ ਜਿਹੜਾ ਹੈ ਕਿ ਤੁਹਾਡੇ ਘਰ ਤੱਕ ਪਹੁੰਚੇਗਾ। ਆਲ ਓਵਰ ਇੰਡੀਆ ਇਹਨਾਂ ਸੂਟਾਂ ਦੀ ਸ਼ਿਪਿੰਗ ਜਿਹੜੀ ਹੈ ਬਿਲਕੁਲ ਫ੍ਰੀ ਹੈ, ਕਿਸੇ ਵੀ ਸੂਟ 'ਤੇ ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਇਹਨਾਂ ਵਿੱਚ ਜਿਹੜੇ ਰੰਗ ਹੈਗੇ ਨੇ ਉਹ ਮੈਂ ਇੱਥੇ ਐਡ ਕਰ ਦਿੱਤੇ ਨੇ। ਬਹੁਤ ਹੀ ਪਿਆਰੇ ਸ਼ਰਟ ਡਿਜੀਟਲ ਪ੍ਰਿੰਟ ਨਾਲ ਆ ਢਾਈ ਮੀਟਰ ਦੀ ਕੈਮਰਿਕ ਕਾਟਨ ਵਿੱਚ ਆਈ ਹੈ। ਬਾਟਮ ਵੀ ਕੈਮਰਿਕ ਕਾਟਨ ਦਾ ਢਾਈ ਮੀਟਰ ਦਾ ਬਾਟਮ ਪਲੇਨ ਆਏਗਾ, ਸ਼ਰਟ ਪ੍ਰਿੰਟਡ ਆਏਗੀ। ਦੁਪੱਟਾ ਕੋਟਾ ਡੋਰੀਆ ਵਿੱਚ ਆਏਗਾ ਢਾਈ ਮੀਟਰ ਦਾ। ਫੋਰ ਸਾਈਡ ਤੇ ਜਿਹੜੀ ਇਹਦੀ ਸਕੈਲਪਿੰਗ ਹੋਈ ਹੈ, ਟੂ ਸਾਈਡ ਤੇ ਜਿਹੜਾ ਪੈਚ ਵਰਕ ਹੋਇਆ ਹੈ। ਰੰਗ ਇਹਦੇ ਵਿੱਚ ਜਿਹੜੇ ਨੇ ਸੋਲਾਂ ਸਤਾਰਾਂ ਹੈਗੇ ਨੇ ਤੇ ਰੰਗ ਸਾਰੇ ਹੀ ਅਵੇਲੇਬਲ ਨੇ। ਤੁਸੀਂ ਸੂਟ ਨੂੰ ਅਗਰ ਬਾਏ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ ਆ, ਉਸ ਨੰਬਰ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਵਿੱਚ ਤੁਸੀਂ ਜੋ ਵੀ ਕੁਐਰੀ ਕਰਨਾ ਚਾਹੁੰਦੇ ਹੋ। ਸੂਟ ਜਿਹੜੇ ਇਹਨਾਂ ਵਿੱਚ ਸੋਲਾਂ ਰੰਗ ਆਏ ਨੇ। ਸ਼ਰਟ ਪ੍ਰਿੰਟਡ ਆਏਗੀ, ਬਾਟਮ ਪਲੇਨ ਆਏਗਾ, ਦੁਪੱਟਾ ਕੋਟਾ ਡੋਰੀਆ ਦਾ। ਫੋਰ ਸਾਈਡ ਤੇ ਜਿਹੜੀ ਸਕੈਲਪਿੰਗ ਹੋਈ ਹੈ, ਦੋ ਸਾਈਡ ਤੇ ਇਹਦੇ ਪੈਚ ਲੱਗੇ ਨੇ। ਇਹ ਪਾਰਟੀ ਵੇਅਰ ਕਲੈਕਸ਼ਨ ਹੈ, ਬਾਟਮ ਪਲੇਨ ਆਏਗਾ, shirt all over cambric print digital print ਨਾਲ ਆਏਗੀ ਢਾਈ ਮੀਟਰ ਦੀ, ਦੁਪੱਟਾ ਕੋਟਾ ਡੋਰੀਆ ਦਾ ਆਏਗਾ। ਗੋਟਾ ਵਰਕ ਹੋਇਆ ਹੈ ਤੇ ਪੈਚ ਹੋਏ ਨੇ, ਸਾਰੇ ਹੀ ਦੁਪੱਟੇ ਤੇ ਲੱਗੇ ਹੋਏ ਨੇ, ਫੋਰ ਸਾਈਡਾਂ ਤੇ ਲੈਸ ਲੱਗੀ ਹੋਈ ਹੈ। ਇਹਦੇ ਵਿੱਚ ਹੋਰ ਰੰਗ ਵੀ ਹੈਗੇ ਨੇ ਤੇ ਸਾਰੇ ਐਡ ਨਹੀਂ ਹੋਏ। ਚਿਕਨਕਾਰੀ ਵਰਕ ਦੇ ਪਲਾਜ਼ੋ ਦੇ ਨਾਲ ਦੋ ਮੀਟਰ ਦਾ ਪਲਾਜ਼ੋ ਦਾ ਫੈਬਰਿਕ ਆਏਗਾ, ਢਾਈ ਮੀਟਰ ਦੀ ਸ਼ਰਟ ਆਏਗੀ। ਰੇਟ ਇਹਦਾ ਸੱਤ ਸੌ ਨੱਬੇ ਰੁਪਏ ਆ। ਆਹ ਜਿਹੜੀਆਂ ਲਾਸਟ ਤੇ ਕਲੈਕਸ਼ਨ ਆਈਆਂ ਨੇ, ਇਹਨਾਂ ਵਿੱਚ ਰੰਗ ਕਾਫੀ ਹੈਗੇ ਨੇ, ਇੱਥੇ ਸਾਰੀਆਂ ਜਿਹੜੀਆਂ ਰੰਗ ਨੇ ਐਡ ਨਹੀਂ ਹੋਏ। ਬਾਕੀ ਇਹਨਾਂ ਦੇ ਹੋਰ ਰੰਗ ਜਿਹੜੇ ਉਹ ਤੁਸੀਂ ਵੇਖਣੇ ਆ ਤਾਂ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ ਹੋਇਆ। ਇਹ ਕਲੈਕਸ਼ਨਾਂ ਜਿਹੜੀਆਂ ਨੇ, ਇਹਦੇ ਤੇ ਦੁਪੱਟਾ ਬੜਾ ਪਿਆਰਾ ਹੈ, ਫੋਰ ਸਾਈਡ ਤੇ ਦੁਪੱਟੇ ਜਿਹੜੇ ਕਿ ਸਕੈਲਪਿੰਗ ਹੋਈ ਹੈ, ਪੈਚ ਲੱਗੇ ਹੋਏ ਨੇ। ਰੰਗ ਇਹਦੇ ਵਿੱਚ ਹਮੇਸ਼ਾ ਕਾਫੀ ਆਉਂਦੇ ਨੇ। ਇਹਦਾ ਰੇਟ ਜਿਹੜਾ ਇੱਕ ਹਜ਼ਾਰ ਰੁਪਏ ਹੈ। ਇਹ ਫਿਰ ਤੋਂ ਚਿਕਨਕਾਰੀ ਵਰਕ ਦੇ ਬਾਟਮ ਵਾਲੇ ਆ ਗਏ, ਦੁਪੱਟਾ ਕੋਟਾ ਡੋਰੀਆ ਦਾ ਇਹਨਾਂ ਦੇ ਨਾਲ, ਮੋਸਟਲੀ ਦੇ ਨਾਲ ਜਿਹੜਾ ਦੁਪੱਟਾ ਹੈ ਕੋਟਾ ਦਾ ਹੀ ਚੱਲ ਰਿਹਾ। ਇਹਨਾਂ ਦਾ ਰੇਟ ਸੱਤ ਸੌ ਨੱਬੇ ਰੁਪਏ ਹੈ। ਚਿਕਨਕਾਰੀ ਵਾਲਾ ਕਾਟਨ ਫੈਬਰਿਕ ਨਾਲ ਪਲਾਜ਼ੋ ਮਿਲੇਗਾ, ਸ਼ਰਟ ਕੈਮਰਿਕ ਕਾਟਨ ਦੀ ਹੈ ਏਕੇ ਬ੍ਰਾਂਡ ਵੱਲੋਂ। ਰੰਗ ਜਿਹੜੇ ਇਹਦੇ ਵਿੱਚ ਚਾਲੀ ਤੋਂ ਪੰਤਾਲੀ ਹੈਗੇ ਨੇ, ਇੱਥੇ ਸਾਰੇ ਰੰਗ ਐਡ ਨਹੀਂ ਹੋਏ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.